ਤੇ ਉਧਰ ਕੌਮੀ ਪੱਧਰ ਤੇ ਬਣੇ ਵਿਰੋਧੀ ਧਿਰ ਦੇ ਗੱਠਜੋੜ ਇੰਡੀਆ ਸਮੂਹ ਦੀ ਇੱਕ ਖਾਸ ਮੀਟਿੰਗ ਹੋਣ ਜਾ ਰਹੀ ਹੈ। ਇੰਡੀਆ ਸਮੂਹ ਦੇ ਆਗੂ ਖਾਸ ਤੌਰ ਤੇ ਵਿਸ਼ੇਸ਼ ਤੀਬਰ ਸੋਧ SIR ਦੇ ਮੁੱਦੇ ਤੇ ਰਣਨੀਤੀ ਬਣਾਉਣਗੇ ਤੇ ਇਸ ਮੁੱਦੇ ਤੇ ਚਰਚਾ ਦੇ ਲਈ 7 ਅਗਸਤ ਨੂੰ ਇੱਕ ਮੀਟਿੰਗ ਰੱਖੀ ਗਈ ਹੈ। ਇਸ ਮੀਟਿੰਗ ਦੇ ਵਿੱਚ ਸੂਤਰਾਂ ਦੇ ਮੁਤਾਬਕ ਜਾਣਕਾਰੀ ਦਿੱਤੀ ਗਈ ਹੈ ਕਿ ਵਿਰੋਧੀ ਪਾਰਟੀਆਂ ਵੋਟਰ ਸੂਚੀਆਂ ਦੇ SIR ਦੇ ਵਿਰੋਧ ਦੇ ਵਿੱਚ 8 ਅਗਸਤ ਨੂੰ ਭਾਰਤੀ ਚੋਣ ਕਮਿਸ਼ਨ ਦੇ ਦਫ਼ਤਰ ਤੱਕ ਮਾਰਚ ਕੱਢਣ ਦੀ ਯੋਜਨਾ ਬਣਾਉਣਗੀਆਂ। ਸੋ ਇਸ ਸੰਬੰਧ ਦੇ ਵਿੱਚ ਵਿਰੋਧੀ ਧਿਰ ਦੀਆਂ ਪਾਰਟੀਆਂ ਦੇ ਵੱਡੇ ਆਗੂ ਹਿੱਸਾ ਲੈਣਗੇ ਅਤੇ ਇਸ ਪੂਰੇ ਮਾਮਲੇ ਤੇ ਵਿਚਾਰ ਚਰਚਾ ਕਰਨ ਤੋਂ ਬਾਅਦ ਸੰਭਾਵੀ ਤੌਰ ਤੇ 8 ਅਗਸਤ ਨੂੰ ਮਾਰਚ ਕੱਢਣ ਦੀ ਯੋਜਨਾ ਬਣਾਈ ਜਾ ਸਕਦੀ ਹੈ। 8 ਤਰੀਕ ਨੂੰ ਮਾਰਚ ਕੱਢਿਆ ਜਾ ਸਕਦਾ ਹੈ। ਸੋ 7 ਤਰੀਕ ਨੂੰ ਵਿਰੋਧੀ ਧਿਰ ਇੰਡੀਆ ਗੱਠਜੋੜ ਦੇ ਵੱਲੋਂ ਇਹ ਮੀਟਿੰਗ ਰੱਖੀ ਗਈ ਹੈ। ਤੁਹਾਨੂੰ ਦੱਸ ਦਈਏ, ਸੰਸਦ ਦੇ ਮਾਨਸੂਨ ਸੈਸ਼ਨ ਦੇ ਵਿੱਚ SIR ਦੇ ਮੁੱਦੇ ਤੇ ਰੁਕਾਵਟ ਦੇ ਵਿਚਕਾਰ ਇਹ ਕਦਮ ਚੁੱਕਿਆ ਗਿਆ, ਜੋ ਸੱਤਾਧਰ ਗੱਠਜੋੜ ਤੋਂ ਸਕਾਰਾਤਮਕ ਹੁੰਗਾਰਾ ਲੈਣ ਦੇ ਵਿੱਚ ਅਸਫਲ ਰਹਿਣ ਕਾਰਨ ਲਗਭਗ ਅਸਫਲ ਰਿਹਾ। ਸੋ ਵਿਰੋਧੀ ਧਿਰ ਦੇ ਵੱਲੋਂ ਇਸ ਮਾਮਲੇ ਨੂੰ ਲੈ ਕੇ ਸਹੀ ਹੁੰਗਾਰਾ ਨਹੀਂ ਮਿਲਿਆ ਵਿਰੋਧੀ ਧਿਰ ਵੱਲੋਂ। ਸੋ ਇਸ ਕਰਕੇ ਸੱਤਾ ਧਿਰ ਹੈ ਜਿਹੜੀ ਉਹ ਇਸ ਮਾਮਲੇ 'ਚ ਲਗਭਗ ਅਸਫਲ ਰਹੀ ਹੈ। ਸੂਤਰਾਂ ਤੋਂ ਮੁਤਾਬਕ, ਜਾਣਕਾਰੀ ਮੁਤਾਬਕ SIR ਦੇ ਮੁੱਦੇ ਤੇ ਆਪਣੀ ਰਣਨੀਤੀ ਉੱਤੇ ਚਰਚਾ ਕਰਨ ਦੇ ਲਈ ਇੰਡੀਆ ਬਲਾਕ ਪਾਰਟੀ ਦੇ ਆਗੂ 7 ਅਗਸਤ ਨੂੰ ਇਹ ਮੀਟਿੰਗ ਕਰਨਗੇ। ਡਿਨਰ ਤੇ ਮੀਟਿੰਗ ਹੋਵੇਗੀ ਤੇ ਬੈਠਕ ਦੇ ਵਿੱਚ ਇਸ ਮੁੱਦੇ ਤੇ ਗੰਭੀਰਤਾ ਦੇ ਨਾਲ ਚਰਚਾ ਕੀਤੀ ਜਾਵੇਗੀ। ਇਹ ਬੈਠਕ ਅਜਿਹੇ ਸਮੇਂ ਦੇ ਵਿੱਚ ਹੋ ਰਹੀ ਹੈ ਜਦੋਂ ਉਪ ਰਾਸ਼ਟਰਪਤੀ ਦੇ ਅਹੁਦੇ ਦੇ ਲਈ ਚੋਣਾਂ ਦਾ ਐਲਾਨ ਵੀ ਹੋ ਚੁੱਕਾ ਹੈ। ਕਈ ਵਿਰੋਧੀ ਨੇਤਾਵਾਂ ਨੇ ਸੰਕੇਤ ਦਿੱਤੇ ਨੇ ਕਿ ਉਹ ਸਾਂਝੇ ਉਮੀਦਵਾਰ ਦੇ ਤੌਰ ਤੇ ਜਿਹੜੇ ਨੇ ਮੈਦਾਨ ਦੇ ਵਿੱਚ ਉਤਰ ਸਕਦੇ ਨੇ। ਵਿਰੋਧੀ ਪਾਰਟੀਆਂ ਨੇ ਬਿਹਾਰ ਦੇ ਵਿੱਚ SIR ਉੱਤੇ ਖਦਸ਼ਾ ਜ਼ਾਹਿਰ ਕੀਤਾ, ਚੇਤਾਵਨੀ ਵੀ ਦਿੱਤੀ ਹੈ। ਸੋ ਇਹ ਸਾਰੇ ਮਾਮਲਿਆਂ ਨੂੰ ਲੈ ਕੇ ਇਸ ਖਾਸ ਮੀਟਿੰਗ ਦੇ ਵਿੱਚ ਵਿਚਾਰ ਚਰਚਾ ਹੋ ਸਕਦੀ ਹੈ। ਇੱਕ ਖਾਸ ਵੋਟਰ ਲਿਸਟਾਂ ਦੇ ਉੱਤੇ ਜੋ ਅਸਹਿਮਤੀ ਬਣੀ ਆ ਵਿਰੋਧੀ ਧਿਰ ਦੀ, ਉਸ ਮੁੱਦੇ ਤੇ, ਦੂਸਰਾ ਮੁੱਦਾ ਉਪ ਰਾਸ਼ਟਰਪਤੀ ਦੀ ਚੋਣ ਨੂੰ ਲੈ ਕੇ ਵੀ ਕਿਸੇ ਉਮੀਦਵਾਰ ਦੀ ਉਮੀਦਵਾਰੀ ਬਾਰੇ ਇਸ ਦੇ ਵਿਚਕਾਰ ਐਲਾਨ ਕੀਤਾ ਜਾ ਸਕਦਾ। ਸੋ ਬੇਹੱਦ ਅਹਿਮ ਮੀਟਿੰਗ ਇਹ ਇੰਡੀਆ ਗੱਠਜੋੜ ਦੀ ਮੰਨੀ ਜਾ ਰਹੀ ਹੈ, ਜੋ 7 ਤਰੀਕ ਨੂੰ ਹੋਣ ਜਾ ਰਹੀ ਹੈ। ਸੰਭਾਵੀ ਤੌਰ ਤੇ ਇਸ ਮੀਟਿੰਗ ਤੋਂ ਬਾਅਦ 8 ਤਰੀਕ ਨੂੰ ਭਾਰਤੀ ਚੋਣ ਕਮਿਸ਼ਨ ਦੇ ਦਫ਼ਤਰ ਤੱਕ ਮਾਰਚ ਕੱਢਣ ਦੀ ਯੋਜਨਾ ਵੀ ਬਣਾਈ ਜਾ ਸਕਦੀ ਹੈ।